ਹੁਣ ਜਿਹੜੇ ਇੱਥੇ ਗਰੀਬ ਮਰ ਗਏ ਨੇ, ਕਿਹਦੀ ਗਲਤੀ ਆ ਉਹ, ਕਿਵੇਂ ਉਹ ਮਰੇ ਨੇ, ਸਭ ਨੂੰ ਪਤਾ ਹੈ। ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਦੇ ਨਾਲ। ਮਾਨ ਸਾਹਿਬ ਪਹੁੰਚ ਗਏ, ਕਹਿੰਦੇ ਵੀ ਇਨਸਾਫ ਵੀ ਦੇਵਾਂਗੇ, ਸਾਰਾ ਕੁਝ ਕਰਾਂਗੇ। ਕੀ 1-1 ਕਰੋੜ ਰੁਪਈਆ ਅਨਾਉਂਸਮੈਂਟ ਕਰਤੀ ਉਹਨਾਂ ਵਾਸਤੇ, ਨੌਕਰੀਆਂ ਦੀ ਅਨਾਉਂਸਮੈਂਟ ਹੋ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਹੈ। ਇਹਦੇ 'ਚ ਜ਼ਿਆਦਾਤਰ ਮਜ਼ਦੂਰਾਂ ਦਾ ਨੁਕਸਾਨ ਹੋਇਆ ਜੀ।
ਜੀ ਹਾਂ,
ਮੈਨੂੰ ਖੁਸ਼ੀ ਹੁੰਦੀ ਜੇ ਮੈਂ ਕਿਸੇ ਖੁਸ਼ੀ ਦੇ ਪ੍ਰੋਗਰਾਮ 'ਚ ਪੁੱਜਣਾ ਹੁੰਦਾ, ਪਰ ਮੈਨੂੰ ਅਫਸੋਸ 'ਚ ਆਉਣਾ ਪੈ ਗਿਆ।
ਚੌਧਰੀ ਸਾਹਿਬ, ਤੁਸੀਂ ਕਿਹਾ ਵੀ ਇਹਨਾਂ ਤੇ ਕਾਰਵਾਈ ਕਰੋ, ਇਹਨਾਂ ਦੀ ਡਿਊਟੀ ਬਣਦੀ ਆ। ਲੱਖਾਂ ਰੁਪਈਏ ਲੋਕ ਤਨਖਾਹਾਂ ਲੈਂਦੇ ਨੇ, ਐਕਸਾਈਜ਼ ਡਿਪਾਰਟਮੈਂਟ ਵੀ, police ਵਿਭਾਗ ਵੀ, ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਸਾਰਾ ਕੁਛ ਐਡਾ ਵੱਡਾ ਘਟਨਾਕ੍ਰਮ ਹੋਇਆ, ਲੱਖਾਂ ਰੁਪਈਆ ਤਨਖਾਹ ਲੈਂਦੇ ਨੇ, ਪਰ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਥੋੜ੍ਹੀ ਹੈ
ਇਹਦੇ ਵਿੱਚ ਜਿਹੜਾ ਮੁਲਜ਼ਮ ਧਿਰ ਬਣੂਗੀ ਐਕਸਾਈਜ਼ ਪਾਲਿਸੀ, ਜਿਹੜੀ ਐਕਸਾਈਜ਼ ਸਟਾਫ ਜਿਹੜਾ ਵੀ ਕੋਈ ਲੱਗਾ ਉੱਥੇ, ਐਕਸਾਈਜ਼ ਇੰਸਪੈਕਟਰ ਲੱਗਾ ਜਾਂ ਕੋਈ ਵੀ ਡਿਪਾਰਟਮੈਂਟ ਐਕਸਾਈਜ਼ ਦਾ, ਉਹ ਵੀ ਇਹਦੇ ਧਿਰ ਬਣਦੀ ਹੈ ਮੁਲਜ਼ਮ ਧਿਰ ਤੇ ਨਾਲ ਬਣਦੀ ਹੈ police ਡਿਪਾਰਟਮੈਂਟ।
ਹੂੰ ਹੂੰ
ਜਿਹੜੇ ਬੰਦੇ 10 ਤਾਂ ਫੜ ਲਏ, 10 ਤਾਂ ਫੜ ਲਏ,
ਹਾਂਜੀ ਸਰ।
10 ਫੜ ਲਏ, 10 ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ।
ਹਾਂਜੀ।
ਇੱਕ ਫਾਈਨਾਂਸ ਮਿਨਿਸਟਰ ਦੇ ਹਲਕੇ ਦੇ ਵਿੱਚ police ਡਿਪਾਰਟਮੈਂਟ ਤੇ ਐਕਸਾਈਜ਼ ਨੂੰ ਨਹੀਂ ਪਤਾ ਵੀ ਸਾਡੇ ਨਕਲੀ ਸ਼ਰਾਬ ਬਣ ਰਹੀ ਹੈ, ਇਹਦਾ ਮਤਲਬ ਫਿਰ ਮਿਲੀ ਭੁਗਤ।
ਹੂੰ
ਜਿੰਨਾ ਘਰਾਂ ਦੇ ਵਿੱਚ ਸੱਥਰ ਵਿਛੇ ਨੇ, ਮੈਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ। ਗਰੀਬ ਪਰਿਵਾਰ ਨੇ ਔਰ ਕਮਾਊ ਜੀ ਚਲੇ ਗਏ, ਜਿਹੜੇ ਕਮਾਉਂਦੇ ਸੀ ਚਲੇ ਗਏ।
ਹਾਂਜੀ ਹਾਂਜੀ।
ਹਰ ਜਗ੍ਹਾ ਦੇ ਉੱਤੇ ਜੂਏ ਸੱਟੇ ਦੇ ਅੱਡੇ ਖੁੱਲ੍ਹ ਰਹੇ ਨੇ ਹੁਣ ਸਰਕਾਰ ਦੇ ਵਿੱਚ। ਆਹ ਜਲੰਧਰ ਦੇ ਵਿੱਚ ਇੱਕ ਆਪਣੇ ਪੱਤਰਕਾਰ ਨੇ ਐਕਸਪੋਜ਼ ਕੀਤਾ ਵੀ ਇਲੈਕਸ਼ਨ ਆ ਗਈ ਆ, ਹੁਣ ਲੱਗਦਾ ਇੱਥੇ ਤੇ ਜਿਹੜੇ ਹੁਣ ਐਮਪੀ ਖੜੇ ਨੇ ਦੜੇ ਸੱਟੇ ਵਾਲੇ ਤੋਂ ਕਮਾਈ ਕਰਕੇ ਇਹ ਇਲੈਕਸ਼ਨ ਲੜਨਗੇ।
ਮੈਂ ਦੇਖੋ ਜੀ, ਇਹ ਜੁਰਮ ਆ ਨਾ ਜਿਹੜਾ ਇਹਨਾਂ ਦੀ ਸਰਕਾਰ ਦੇ ਵਿੱਚ ਵਧਿਆ ਹੈ, ਜਿੰਨਾ ਵੀ ਕੋਈ ਜੁਰਮ ਵਧਿਆ ਹੈ, ਕਿਉਂਕਿ ਮੈਂ ਨਾ ਕਈ ਵਾਰੀ ਇੱਥੇ ਮੰਗ ਪੱਤਰ ਦੇ ਚੁੱਕਿਆ ਵੀ ਸਾਡਾ ਮਲੋਟ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਇਹਦੇ ਵਿੱਚ ਜਿਹੜੇ ਟਿਊਬਾਂ ਦੇ ਥੱਲੇ ਸੱਟਾ ਲੱਗੀ ਜਾਂਦਾ, ਇਹ ਕੌਣ ਆ ਲੋਆ ਬੰਦੇ, ਕੌਣ ਆ ਇਹਨਾਂ ਦੇ ਬੰਦੇ ਆ ਕੋਈ?
ਜੀ। ਹੂੰ
ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ, ਹੱਤਿਆ।
ਮਾਨ ਸਾਹਿਬ ਕਹਿੰਦੇ ਵੀ ਮੈਂ ਰੰਗਲਾ ਪੰਜਾਬ ਬਣਾਉਣਾ, ਪਰ ਪੰਜਾਬ ਦੀ ਹਕੀਕਤ ਤਾਂ ਦੇਖੋ ਇਸ ਟਾਈਮ ਕੀ ਹੋ ਰਹੀ ਹੈ। ਇੱਕ ਪਾਸੇ ਸਪਾ ਸੈਂਟਰ ਖੁੱਲ੍ਹੇ ਹੋਏ ਨੇ ਜਿੱਥੇ ਦੇਹ ਵਪਾਰ ਦੇ ਧੰਦੇ ਚੱਲਦੇ ਨੇ। ਆਹ ਬਰਨਾਲੇ ਦੀ ਅਸੀਂ ਖਬਰ ਚਲਾਈ, ਉਹ ਤਾਂ ਚੰਗਾ ਅਫਸਰ ਹੋਣਾ ਉੱਥੇ ਡੀਐਸਪੀ ਜਾਂ ਐਸਐਚਓ, ਜਿਨ੍ਹਾਂ ਨੇ 2-4 ਦਿਨਾਂ ਬਾਅਦ ਰੇਡ ਮਾਰ ਕੇ ਉਹ ਸਪਾ ਸੈਂਟਰ ਨੂੰ ਬੰਦ ਕਰਾਤਾ। ਪਰ ਪੰਜਾਬ ਦੇ ਮੋਹਾਲੀ ਦੀ ਗੱਲ ਕਰੀਏ, ਮੋਹਾਲੀ ਦੇ ਡੀਐਸਪੀ ਨੂੰ, ਐਸਐਚਓ ਨੂੰ, ਬੜੇ ਬੜੇ ਅਧਿਕਾਰੀਆਂ ਨੂੰ ਅਸੀਂ ਐਕਸਪੋਜ਼ ਕਰਤਾ ਵੀ ਤੁਹਾਡਾ ਨਾਮ ਲੈਂਦੇ ਨੇ ਵੀ ਹਰ ਸਪਾ ਸੈਂਟਰ ਤੋਂ 25,000 ਰੁਪਇਆ ਮਹੀਨਾ ਜਾਂਦਾ ਹੈ।
ਜਿਹੜਾ ਗਰੀਬ ਬੱਚਾ ਹੈ ਨਾ, ਗਰੀਬ ਬੱਚਾ ਘਰੋਂ ਜੇ ਕੋਈ ਉਹ 3-4 2-3 ਕਿਲੋ ਆਟਾ ਗਰੀਬ ਲਿਆ ਨਾ ਮਜ਼ਦੂਰ, ਤੇ ਉਹਦੇ ਵਿੱਚੋਂ ਅੱਧਾ ਕਿਲੋ ਆਟਾ ਵੇਚ ਕੇ ਸੱਟਾ ਲਾਈ ਜਾਂਦਾ, ਮੇਰੇ ਕੋਲ ਪ੍ਰੂਫ ਹੈ।
ਓਹੋ, ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ। ਇਹ ਉਦਾਹਰਨ ਅਕਸਰ ਆਪਾਂ ਨੂੰ ਸਿਆਣਿਆਂ ਨੇ ਕਹੀ, ਆਪਾਂ ਸੁਣਦੇ ਰਹੇ ਪਰ ਅਮਲ ਨਹੀਂ ਕੀਤਾ। ਹੁਣ ਅਮਲ ਕਰਨਾ ਬਣਦਾ ਹੈ। ਨਕਲੀ ਸ਼ਰਾਬ ਪੀ ਕੇ 20-21 ਜਿਹੜੇ ਮਜ਼ਦੂਰ ਸੀ ਉਹਨਾਂ ਦੀ ਮੌਤ ਹੋ ਗਈ ਹੈ।
ਤੇ ਦਿੱਲੀ ਦੇ ਕੇਜਰੀਵਾਲ ਜੇਲ੍ਹ ਚਲੇ ਗਏ ਨੇ। ਸਾਰਿਆਂ ਨੂੰ ਪਤਾ ਵੀ ਕੀ ਮਸਲਾ ਹੋਇਆ। ਇਹ ਪੈਸੇ ਦੇ ਭੁੱਖੇ ਲੋਕ, ਇਹ ਲਾਲਚੀ ਲੋਕ ਆਪਣੀਆਂ ਜੇਬਾਂ ਭਰਨ ਦੀ ਖਾਤਰ ਜਾਨਾਂ ਨਾਲ ਖੇਡਦੇ ਨੇ, ਕਰੋੜਾਂ ਰੁਪਏ ਦੀ ਸੰਪਤੀ ਬਣਾਉਂਦੇ ਨੇ, ਸੰਪਤੀ ਬਣਾ ਕੇ ਪਰ ਕਿਸੇ ਕੰਮ ਨਹੀਂ ਆਉਂਦੀ। ਜੇ ਸੋਚਿਆ ਜਾਵੇ ਉਹਨਾਂ ਦੀਆਂ ਔਲਾਦਾਂ ਵੀ ਚਿੱਟੇ ਦੇ ਉੱਤੇ ਲੱਗ ਜਾਂਦੀਆਂ ਨੇ। ਕਿਸ ਤਰ੍ਹਾਂ ਬੁਰੇ ਹਾਲ ਉਹ ਪਰਿਵਾਰਾਂ ਦੇ ਹੁੰਦੇ ਨੇ, ਇਹ ਰੱਬ ਜਾਣਦਾ। ਪਰ ਅੱਜ ਦੀ ਜੇ ਗੱਲ ਕਰੀਏ, ਸੰਗਰੂਰ ਜ਼ਿਲ੍ਹੇ ਦੇ ਦਿੜਬਾ ਹਲਕੇ ਦੇ ਵਿੱਚ ਕੀ ਖੂਨੀ ਖੇਡ ਹੋਈ ਹੈ, ਇਹਨੂੰ ਖੂਨੀ ਖੇਡ ਹੀ ਕਹਾਂਗੇ, ਕਿਉਂਕਿ ਸੀਐਮ ਸਾਹਿਬ ਉੱਥੇ ਪਹੁੰਚੇ, ਉਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਫੜੇ ਗਏ ਨੇ 302 ਧਾਰਾ ਉਹਨਾਂ ਤੇ ਲਾਈ ਗਈ ਹੈ, ਬਿਲਕੁਲ ਸਹੀ ਕੀਤਾ। ਪਰ ਇੱਕ ਪਾਸੇ ਜੇ ਗੱਲ ਕਰੀਏ, ਪਿਛਲੇ ਦਿਨੀ ਉਹ ਵੀ ਮਜਬੂਰੀ ਬਸ ਜਿਹੜੇ ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਆ, ਉੱਥੇ ਸ਼ੁਭਕਰਨ ਦੀ ਮੌਤ ਹੋਈ, 1 ਕਰੋੜ ਰੁਪਈਆ ਸਰਕਾਰ ਨੇ ਦਿੱਤਾ ਤੇ ਨਾਲ ਹੀ ਉਹਦੇ ਪਰਿਵਾਰ 'ਚ ਇੱਕ ਨੌਕਰੀ। ਕੀ ਇਹ ਐਸਸੀ ਸਮਾਜ ਦੇ ਬੱਚੇ ਨੇ ਜਾਂ ਐਸਸੀ ਸਮਾਜ ਦੇ ਲੋਕ ਨੇ ਜਾਂ ਇਹਨਾਂ ਦੇ ਪਿੱਛੇ ਕੋਈ ਖੜਨ ਵਾਲਾ ਨਹੀਂ, ਤਾਂ ਕਰਕੇ ਸ਼ਾਇਦ ਉੱਥੇ ਇਹ ਅਨਾਉਂਸਮੈਂਟ ਨਹੀਂ ਕੀਤੀ। ਉੱਥੇ ਵੀ ਮੰਗ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਵੀ ਕਰੋੜ ਕਰੋੜ ਰੁਪਈਆ ਦਿੱਤਾ ਜਾਵੇ ਤੇ ਨਾਲ ਹੀ ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਵੀ ਦਿੱਤੀ ਜਾਵੇ। ਜਿਹੜੇ ਸਮਾਜ ਸੇਵੀ ਲੋਕ ਨੇ, ਅਕਸਰ ਸਮਾਜ ਸੁਧਾਰਕ ਗੱਲਾਂ ਕਰਦੇ ਨੇ, ਅੱਜ ਉਹ ਵੀ ਨਹੀਂ ਬੋਲ ਰਹੇ। 92 MLA ਸਾਡੀ ਸਰਕਾਰ ਦੇ ਮੰਤਰੀ, ਉਹਨਾਂ ਦੇ ਸੁਪਰੀਮੋ ਨੂੰ police ਨੇ ਚੱਕ ਲਿਆ ਤਾਂ ਦਿੱਲੀ ਵੱਲ ਨੂੰ ਭੱਜੇ ਜਾਂਦੇ ਨੇ, ਪਰ ਕੋਈ ਵੀ ਸਾਡੇ ਪੰਜਾਬ ਵੱਲ ਨੂੰ ਨਹੀਂ ਭੱਜਿਆ, ਜਿੱਥੇ ਸਾਡੇ ਲੋਕ ਮਰੇ ਨੇ, ਸਾਡੇ ਲੋਕਾਂ ਦੇ ਘਰਾਂ 'ਚ ਸੱਥਰ ਵਿਛੇ ਨੇ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਅਕਸਰ ਸਮਾਜ ਕੁਰੀਤੀਆਂ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਸਾਡੇ ਸਹਿਯੋਗੀ ਚੌਧਰੀ ਕਿਸ਼ਨ ਲਾਲ ਜੁੜੇ ਨੇ। ਚੌਧਰੀ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਾਰੀ ਗੱਲਬਾਤ ਤੁਸੀਂ ਖੁਦ ਫੇਸਬੁੱਕ ਤੇ ਲਾਈਵ ਹੋਏ, ਗੱਲਾਂ ਬਾਤਾਂ ਕੀਤੀਆਂ ਵੀ ਪਿਛਲੇ ਦਿਨ ਇੱਕ ਵੱਡੀ ਘਟਨਾ ਹੋਈ ਸੀ ਬਾਰਡਰ ਦੇ ਉੱਤੇ, ਸ਼ੁਭਕਰਨ ਨਾਂ ਦਾ ਸਾਡਾ ਲੜਕਾ ਜਿਹੜਾ ਇੱਕ ਉੱਥੇ ਉਹਦੀ ਨੌਜਵਾਨ ਦੀ ਡੈਥ ਹੋ ਗਈ ਸੀ, ਉਹਨੂੰ 1 ਕਰੋੜ ਰੁਪਈਏ ਦੀ ਗੱਲ ਕੀਤੀ ਹੈ, ਨੌਕਰੀ ਦੀ ਵੀ ਗੱਲ ਕੀਤੀ ਹੈ। ਹੁਣ ਜਿਹੜੇ ਇੱਥੇ ਗਰੀਬ ਮਰ ਗਏ ਨੇ, ਕਿਹਦੀ ਗਲਤੀ ਆ, ਉਹ ਕਿਵੇਂ ਉਹ ਮਰੇ ਨੇ, ਸਭ ਨੂੰ ਪਤਾ ਹੈ, ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਦੇ ਨਾਲ। ਮਾਨ ਸਾਹਿਬ ਪਹੁੰਚ ਗਏ, ਕਹਿੰਦੇ ਵੀ ਇਨਸਾਫ ਵੀ ਦੇਵਾਂਗੇ, ਸਾਰਾ ਕੁਝ ਕਰਾਂਗੇ। ਕੀ 1-1 ਕਰੋੜ ਰੁਪਈਆ ਅਨਾਉਂਸਮੈਂਟ ਕਰਤੀ ਉਹਨਾਂ ਵਾਸਤੇ, ਨੌਕਰੀਆਂ ਦੀ ਅਨਾਉਂਸਮੈਂਟ ਹੋ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ ਬਕਬੂਲ ਜੀ, ਪਹਿਲਾਂ ਤਾਂ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਹੈ, ਜਿਹਦੇ 'ਚ ਜ਼ਿਆਦਾਤਰ ਮਜ਼ਦੂਰਾਂ ਦਾ ਨੁਕਸਾਨ ਹੋਇਆ ਜੀ।
ਜੀ ਹਾਂ,
ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਇਹ ਵੀ ਚੀਜ਼ਾਂ ਵੇਖਣੀਆਂ ਪੈਣੀਆਂ ਆਪਾਂ ਨੂੰ, ਡਿਪਾਰਟਮੈਂਟ ਨੂੰ, ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਕੇਸ ਰਜਿਸਟਰਡ ਹੈ।
ਹੂੰ
ਜੇ ਕੇਸ ਰਜਿਸਟਰਡ ਹੈ ਤਾਂ ਫਿਰ ਪਹਿਲਾਂ ਤੁਸੀਂ ਕੀ ਕਾਰਵਾਈ ਕੀਤੀ ਹੈ?
ਹੂੰ
ਇਹਦੇ ਵਿੱਚ ਜਿਹੜਾ ਮੁਲਜ਼ਮ ਧਿਰ ਬਣੂਗੀ ਐਕਸਾਈਜ਼ ਪਾਲਿਸੀ, ਜਿਹੜੀ ਐਕਸਾਈਜ਼ ਸਟਾਫ ਜਿਹੜਾ ਵੀ ਕੋਈ ਲੱਗਾ ਉੱਥੇ, ਐਕਸਾਈਜ਼ ਇੰਸਪੈਕਟਰ ਲੱਗਾ ਜਾਂ ਕੋਈ ਵੀ ਡਿਪਾਰਟਮੈਂਟ ਐਕਸਾਈਜ਼ ਦਾ, ਉਹ ਵੀ ਇਹਦੇ ਧਿਰ ਬਣਦੀ ਹੈ ਮੁਲਜ਼ਮ ਧਿਰ ਤੇ ਨਾਲ ਬਣਦੀ ਹੈ police ਡਿਪਾਰਟਮੈਂਟ।
ਹੂੰ ਹੂੰ
ਕੀ ਇੱਕ ਫਾਈਨਾਂਸ ਮਿਨਿਸਟਰ ਦੇ ਹਲਕੇ ਦੇ ਵਿੱਚ police ਡਿਪਾਰਟਮੈਂਟ ਤੇ ਐਕਸਾਈਜ਼ ਨੂੰ ਨਹੀਂ ਪਤਾ ਵੀ ਸਾਡੇ ਨਕਲੀ ਸ਼ਰਾਬ ਬਣ ਰਹੀ ਹੈ?
ਹੂੰ
ਇਹਦਾ ਮਤਲਬ ਫਿਰ ਮਿਲੀ ਭੁਗਤ ਹੈ। ਜੇਕਰ ਮਿਲੀ ਭੁਗਤ ਹੈ, ਇਹ ਵੀ ਤਸਦੀਕ ਕਰਨਾ ਚਾਹੀਦਾ। ਫਿਰ ਇਹਨਾਂ ਦੇ ਖਿਲਾਫ ਵੀ ਭਾਈ ਕਾਰਵਾਈ ਬਣਦੀ ਹੈ ਤੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਬਣਨੀ ਚਾਹੀਦੀ ਹੈ। ਕਰੋ ਕਾਰਵਾਈ ਇਹਨਾਂ ਦੇ ਖਿਲਾਫ ਵੀ।
ਚੌਧਰੀ ਸਾਹਿਬ, ਤੁਸੀਂ ਕਿਹਾ ਵੀ ਇਹਨਾਂ ਤੇ ਕਾਰਵਾਈ ਕਰੋ, ਇਹਨਾਂ ਦੀ ਡਿਊਟੀ ਬਣਦੀ ਹੈ। ਲੱਖਾਂ ਰੁਪਏ ਲੋਕ ਤਨਖਾਹਾਂ ਲੈਂਦੇ ਨੇ, ਐਕਸਾਈਜ਼ ਡਿਪਾਰਟਮੈਂਟ ਵੀ, police ਵਿਭਾਗ ਵੀ, ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਸਾਰਾ ਕੁਛ ਐਡਾ ਵੱਡਾ ਘਟਨਾਕ੍ਰਮ ਹੋਇਆ, ਲੱਖਾਂ ਰੁਪਈਆ ਤਨਖਾਹ ਲੈਂਦੇ ਨੇ, ਪਰ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਥੋੜ੍ਹੀ ਹੈ, ਜ਼ਿੰਮੇਵਾਰੀ ਤਾਂ ਆਮ ਲੋਕਾਂ ਦੀ ਹੈ। ਅਸੀਂ ਲੋਕ, ਮੀਡੀਆ ਵਾਲੇ ਲੋਕ ਇਹਨਾਂ ਨੂੰ ਵਾਰੀ-ਵਾਰੀ ਫੋਨ ਕਰਦੇ ਹਾਂ, ਭਾਵੇਂ ਸੰਬੰਧਿਤ SHO ਹੋਵੇ, ਭਾਵੇਂ ਐਕਸਾਈਜ਼ ਡਿਪਾਰਟਮੈਂਟ ਹੋਵੇ, ਕਿਸੇ ਵੀ ਤਰ੍ਹਾਂ ਦੀ ਜੇ ਕਿਤੇ ਸਮਾਜਿਕ ਕੁਰੀਤੀ ਹੁੰਦੀ ਹੈ, ਜਾਂ ਤਾਂ ਤੁਹਾਡੇ ਵਰਗੇ ਸਮਾਜ ਸੇਵਕ ਆਵਾਜ਼ ਚੁੱਕਦੇ ਆ ਜਾਂ ਮੀਡੀਆ ਵਾਲੇ ਚੁੱਕਦੇ ਆ। ਜਦੋਂ ਆਵਾਜ਼ ਚੁੱਕਦੇ ਆ, 2-2 4-4 ਮਹੀਨੇ ਕਹਿ ਕਹਿ ਕੇ ਥੱਕ ਜੰਨੇ ਆ, ਤਾਂ ਇਹਨਾਂ ਦੇ ਉੱਤੇ ਪੋਲੀਟੀਕਲ ਲੋਕਾਂ ਦਾ ਹੱਥ ਹੁੰਦਾ। ਤੇ ਹੁਣ ਕਿੱਧਰ ਨੂੰ ਜਾਈਏ ਅਸੀਂ? ਤੇ ਇਦਾਂ ਹੀ ਮੌਤਾਂ ਹੋਣਗੀਆਂ ਤੇ ਜ਼ਿੰਮੇਵਾਰ ਕੌਣ ਹੈ? ਇਹ ਤਾਂ ਸੁਣਦੇ ਹੀ ਨਹੀਂ ਕਿਸੇ ਦੀ।
ਦੇਖੋ ਜੀ, ਮਾਝੇ ਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਵਿੱਚ ਇੱਕ ਕਾਫੀ ਮੌਤਾਂ ਹੋਈਆਂ ਸੀ ਉੱਥੇ ਜ਼ਹਿਰੀਲੀ ਸ਼ਰਾਬ ਨਾਲ ਉੱਥੇ ਜਿਹੜੀ ਗਾਜ ਡਿੱਗੀ ਸੀ ਉਹ police ਅਫਸਰਾਂ ਤੇ ਵੀ ਡਿੱਗੀ ਸੀ ਤੇ ਨਾਲ ਐਕਸਾਈਜ਼ ਦੇ ਜਿਹੜੇ ਆਫੀਸਰ ਸੀਗੇ 7, 5 police ਦੇ ਤੇ 7 ਇਹਨਾਂ ਦੇ, ਉਦੋਂ ਉਹਨਾਂ ਤੇ ਵੀ ਕਾਰਵਾਈ ਹੋਈ ਸੀ।
ਜੀ। ਹੂੰ
ਮੈਂ ਤਾਂ ਹੀ ਯਾਦ ਕਰਾਉਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਵੀ ਐਕਸਾਈਜ਼ ਦੇ ਜਿਹੜੇ ਆਫੀਸਰ ਲੱਗੇ ਆ ਉਹਨਾਂ ਦੀ ਮਿਲੀ ਭੁਗਤ ਨਾਲ ਹੁੰਦਾ ਹੋਊਗਾ ਇਹ ਕੰਮ, ਜਾਂ police ਡਿਪਾਰਟਮੈਂਟ ਦੀ ਮਿਲੀ ਭੁਗਤ ਨਾਲ ਕੰਮ ਹੁੰਦਾ ਹੋਊਗਾ।
ਜੀ। ਹੂੰ
ਇਸ ਕਰਕੇ ਇਹਨਾਂ ਤੇ ਵੀ ਕਾਰਵਾਈ ਬਣਦੀ ਹੈ ਜੇ ਉਹਨਾਂ ਤੇ 302 ਦਾ ਤੁਸੀਂ ਪਰਚਾ ਦੇ ਰਹੇ ਹੋ, ਇਹਨਾਂ ਦੇ ਵੀ ਕਾਰਵਾਈ ਬਣਦੀ ਹੈ,
ਜੀ। ਹੂੰ ਬਿਲਕੁਲ ਬਣਦੀ ਹੈ। ਪਰ ਚੌਧਰੀ ਸਾਹਿਬ, ਆਪਾਂ ਇੱਕ ਇੱਕ ਕਿੱਥੇ ਗੱਲ ਕਰਦੇ ਹੋ ਤੁਸੀਂ?
ਬਿਲਕੁਲ। ਇਹਨੂੰ ਵੀ
ਇਹ ਤਾਂ ਆਵਾ ਉੱਤੇ ਪਿਆ, ਹਰ ਜਗ੍ਹਾ ਦੇ ਉੱਤੇ ਜੂਏ ਸੱਟੇ ਦੇ ਅੱਡੇ ਖੁੱਲ ਰਹੇ ਨੇ ਹੁਣ ਸਰਕਾਰ ਦੇ ਵਿੱਚ। ਆਹ ਜਲੰਧਰ ਦੇ ਵਿੱਚ ਇੱਕ ਆਪਣੇ ਪੱਤਰਕਾਰ ਨੇ ਐਕਸਪੋਜ਼ ਕੀਤਾ ਵੀ ਇਲੈਕਸ਼ਨ ਆ ਗਈ ਹੈ, ਹੁਣ ਲੱਗਦਾ ਇੱਥੇ ਦੇ ਜਿਹੜੇ ਹੁਣ MP ਖੜੇ ਨੇ ਦੜੇ ਸੱਟੇ ਵਾਲਿਆਂ ਤੋਂ ਕਮਾਈ ਕਰਕੇ ਇਹ ਇਲੈਕਸ਼ਨ ਲੜਨਗੇ। ਉਹ ਕੀ ਗੱਲ ਦਿਖਦਾ ਨਹੀਂ DGP ਨੂੰ, ਦਿਖਦਾ ਨਹੀਂ ਮਾਨ ਸਾਹਿਬ ਦੇ ਜਿਹੜੇ ਅੱਗੇ ਰੱਖੇ ਹੋਏ ਨੇ? ਮਾਨ ਸਾਹਿਬ ਕਹਿੰਦੇ ਵੀ ਮੈਂ ਰੰਗਲਾ ਪੰਜਾਬ ਬਣਾਉਣਾ, ਪਰ ਪੰਜਾਬ ਦੀ ਹਕੀਕਤ ਤਾਂ ਦੇਖੋ ਇਸ ਟਾਈਮ ਕੀ ਹੋ ਰਹੀ ਹੈ। ਇੱਕ ਪਾਸੇ ਸਪਾ ਸੈਂਟਰ ਖੁੱਲੇ ਹੋਏ ਨੇ ਜਿੱਥੇ ਦੇਹ ਵਪਾਰ ਦੇ ਧੰਦੇ ਚੱਲਦੇ ਨੇ। ਆਹ ਬਰਨਾਲੇ ਦੀ ਅਸੀਂ ਖਬਰ ਚਲਾਈ, ਉਹ ਤਾਂ ਚੰਗਾ ਅਫਸਰ ਹੋਣਾ ਉੱਥੇ DSP ਜਾਂ SHO, ਜਿਨ੍ਹਾਂ ਨੇ 2-4 ਦਿਨਾਂ ਬਾਅਦ ਰੇਡ ਮਾਰ ਕੇ ਉਹ ਸਪਾ ਸੈਂਟਰ ਨੂੰ ਬੰਦ ਕਰਾਤਾ। ਪਰ ਪੰਜਾਬ ਦੇ ਮੋਹਾਲੀ ਦੀ ਗੱਲ ਕਰੀਏ, ਮੋਹਾਲੀ ਦੇ DSP ਨੂੰ, SHO ਨੂੰ, ਬੜੇ ਬੜੇ ਅਧਿਕਾਰੀਆਂ ਨੂੰ ਅਸੀਂ ਐਕਸਪੋਜ਼ ਕਰਤਾ ਵੀ ਤੁਹਾਡਾ ਨਾਮ ਲੈਂਦੇ ਨੇ ਵੀ ਹਰ ਸਪਾ ਸੈਂਟਰ ਤੋਂ 25,000 ਰੁਪਇਆ ਮਹੀਨਾ ਜਾਂਦਾ ਹੈ। ਹਾਂਜੀ, ਤਾਂ ਕੋਈ ਸੁਣਦਾ ਹੀ ਨਹੀਂ। ਕੌਣ ਉੱਥੇ MLA ਨੂੰ 40 ਵਾਰੀ ਮੈਂ ਫੋਨ ਕਰ ਲਿਆ, ਫੋਨ ਨਹੀਂ ਚੱਕਦਾ। ਇਸੇ ਤਰ੍ਹਾਂ ਰਾਜਪੁਰੇ ਦੀ ਗੱਲ ਕਰੀਏ, ਜਿੱਥੇ ਦੀ ਸੰਗਰੂਰ ਦੀ ਗੱਲ ਕਰ ਲਓ, ਤੁਹਾਡੇ ਜਿੱਥੇ ਜਿਹਦੀ ਗੱਲ ਕਰਦੇ ਹੋ ਤੁਸੀਂ, ਹੋਮ ਟਾਊਨ ਹੈ ਸਾਡੇ ਮੁੱਖ ਮੰਤਰੀ ਸਾਹਿਬ ਦਾ, ਉੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਦੜੇ ਸੱਟੇ ਦੇ ਅੱਡੇ ਚੱਲ ਰਹੇ ਨੇ, ਨਕਲੀ ਦਾਰੂ ਵਿਕ ਰਹੀ ਹੈ, ਸਭ ਕੁਝ ਤਾਂ ਹੋ ਰਿਹਾ।
ਮੈਂ ਦੇਖੋ ਜੀ, ਇਹ ਜੁਰਮ ਆ ਨਾ ਜਿਹੜਾ ਇਹਨਾਂ ਦੀ ਸਰਕਾਰ ਦੇ ਵਿੱਚ ਵਧਿਆ ਹੈ, ਜਿੰਨਾ ਵੀ ਕੋਈ ਜੁਰਮ ਵਧਿਆ ਹੈ, ਕਿਉਂਕਿ ਮੈਂ ਨਾ ਕਈ ਵਾਰੀ ਇੱਥੇ ਮੰਗ ਪੱਤਰ ਦੇ ਚੁੱਕਿਆ ਵੀ ਸਾਡਾ ਮਲੋਟ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਇਹਦੇ ਵਿੱਚ ਜਿਹੜੇ ਟਿਊਬਾਂ ਦੇ ਥੱਲੇ ਸੱਟਾ ਲੱਗੀ ਜਾਂਦਾ, ਇਹ ਕੌਣ ਆ ਲਵਾ ਬੰਦੇ, ਕੌਣ ਆ ਇਹਨਾਂ ਦੇ ਬੰਦੇ ਆ ਕੋਈ?
ਜੀ। ਹੂੰ।
ਇਹ ਇੱਕ ਬੱਚਾ ਜਿਹੜਾ ਗਰੀਬ ਬੱਚਾ ਹੈ ਨਾ, ਗਰੀਬ ਬੱਚਾ ਘਰੋਂ ਜੇ ਕੋਈ ਉਹ 3-4 2-3 ਕਿਲੋ ਆਟਾ ਗਰੀਬ ਲਿਆ ਨਾ ਮਜ਼ਦੂਰ, ਤੇ ਉਹਦੇ ਵਿੱਚੋਂ ਅੱਧਾ ਕਿਲੋ ਆਟਾ ਵੇਚ ਕੇ ਸੱਟਾ ਲਾਈ ਜਾਂਦੇ, ਮੇਰੇ ਕੋਲ ਪ੍ਰੂਫ ਹੈ।
ਓ ਹੋ ਹੋ। ਹੂੰ।
ਇਹਦਾ ਮਤਲਬ ਫਿਰ ਇਹ ਹੈ ਵੀ ਮਿਲੀ ਭੁਗਤ ਨਾਲ ਚੱਲਦਾ ਕੰਮ ਸਾਰਾ।
ਜੀ।
ਤੇ ਹੁਣ ਆਪਾਂ ਆ ਜਾਂਦੇ ਹਾਂ, ਚਲੋ ਜਿਹੜਾ ਭਗਵੰਤ ਮਾਨ ਸਾਹਿਬ ਅੱਜ ਤੜਕੇ ਤੜਕੇ ਆ ਕੇ ਕਹਿ ਗਏ ਆ ਵੀ ਇਹਨਾਂ ਤੇ ਕਾਰਵਾਈ ਕਰੂੰਗਾ, ਮੇਰੇ ਬੱਚੇ ਹੈ ਜੀ, ਤੇ ਇਹਨਾਂ ਦੇ ਉੱਤੇ ਜਿਹੜਾ ਕੋਈ ਬਣਦਾ ਮੈਂ ਪਾਊਂਗਾ। ਵੀ ਮਾਨ ਸਾਹਿਬ, ਸ਼ੁਭਕਰਮਨ ਦੀ ਮੌਤ ਹੋਈ ਹੈ 8 ਮਹੀਨਾ ਪਹਿਲਾਂ, ਉਹਦੇ ਤੇ ਉਹਨਾਂ ਦਾ ਡੰਡਾ ਕਾਇਮ ਸੀ ਕਿਸਾਨਾਂ ਦਾ, ਤੇ ਉੱਥੇ ਤੁਸੀਂ ਕਰੋੜ ਰੁਪਏ ਦਾ ਐਲਾਨ ਵੀ ਕੀਤਾ ਤੇ ਨਾਲ ਨੌਕਰੀ।
ਹੂੰ। ਜੀ।
ਕੀ ਕਹਿੰਦੇ ਇਹ ਮਜ਼ਦੂਰ ਹੈ ਜਿਹੜੇ ਦਾਰੂ ਪੀਂਦੇ ਆ, ਇਹ ਮਜ਼ਦੂਰਾਂ ਦਾ ਕਰਕੇ ਨਹੀਂ ਤੁਸੀਂ ਐਲਾਨ ਕਰਕੇ ਗਏ, ਕਰ ਦਿਓ ਐਲਾਨ ਇੱਥੇ ਵੀ, ਜੇ ਐਡੇ ਤੁਸੀਂ ਉਹ ਹੈ ਤਾਂ ਇੱਥੇ ਕਰੋ ਐਲਾਨ, ਇਹਨਾਂ ਮਜ਼ਦੂਰਾਂ ਦਾ ਵੀ ਐਲਾਨ ਕਰਕੇ ਜਾਓ ਵੀ ਮੈਂ ਤੁਹਾਨੂੰ ਨੌਕਰੀ ਵੀ ਦਿੱਤੀ ਭਾਈ, ਚਲੋ ਨਹੀਂ ਕਰੋੜ ਰੁਪਏ ਨਾਲ ਘੱਟ ਪੈਸੇ ਦੇ ਦਿਓ ਯਾਰ, 20 ਦੇ ਨੇੜੇ ਮੈਂ ਕਿਹਾ ਗਿਣਤੀ 20-21 ਦੇ ਨੇੜੇ ਗਿਣਤੀ ਹੋ ਗਈ, ਹੋਰ ਅਜੇ ਵਧੂਗੀ।
ਹੂੰ। ਹਾਂ ਹਾਂ ਹਾਂ। ਹਾਂ। ਹੂੰ।
ਤੇ ਬਾਕੀ ਇਹਨਾਂ ਦਾ ਤੁਸੀਂ ਵੇਖੋ ਜੀ, ਇਹ ਤਾਂ ਨਾਂ ਦਾ ਹੀ ਇਨਕਲਾਬ ਸੀਗਾ, ਉਹ ਇਨਕਲਾਬ ਤਾਂ ਦਿੱਲੀ 'ਚ ਆ ਗਿਆ, ਵੇਖ ਹੀ ਲਿਆ ਤੁਸੀਂ।
ਜੀ।
ਤੇ ਦਿੱਲੀ ਆ ਪੰਜਾਬ 'ਚ ਵੀ ਮੇਰਾ ਖਿਆਲ ਅਗਲੇ ਹਫ਼ਤੇ ਦੇ ਵਿੱਚ, ਪਹਿਲੇ ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਪੰਜਾਬ 'ਚ ਵੀ ਆ ਰਿਹਾ। ਮੈਂ ਤਾਂ ਕੱਲ੍ਹ ਵੀਡੀਓ ਵੀ ਕੀਤੀ ਸੀ ਬਈ ਆਹ ਜਿਹੜੇ ਮੰਤਰੀ ਚੁੰਤਰੀ ਹੈਗੇ ਆ ਨਾ, ਇਹ ਤੁਹਾਡੇ ਨਾਂ ਵਿੱਚ ਆ ਰਹੇ ਆ, ਤੇ ਆਪਦੀ ਲਿਸਟ ਬਣਾ ਲਓ ਵੀ ਕਿਹਨੇ ਪਹਿਲਾਂ ਜਾਣਾ,
ਹੂੰ। ਹੂੰ।
ਕਿਉਂਕਿ ਇਹਨਾਂ ਦਾ ਨੰਬਰ ਲੱਗਣ ਲੱਗਾ ਹੀ ਹੈ।
ਜੀ।
ਇੱਕ ਜੁਆਇੰਟ ਕਮਿਸ਼ਨਰ ਰਿਹਾ ਹੋਵੇ, ਆਪਣੇ ਆਪ ਨੂੰ ਕਹਿੰਦਾ ਹੋਵੇ ਮੈਂ IAS ਅਫਸਰ ਹਾਂ, ਵੈਸੇ IAS ਹੈ ਨਹੀਂ ਸੀ ਉਹ, ਕੋਈ ਉਹਨੇ ਹਾਂ ਇੰਜੀਨੀਅਰ ਕੀਤੀ ਸੀ, ਤੇ ਉਹ ਹੀ ਕਾਨੂੰਨ ਨੂੰ ਭੰਗ ਕਰੀ ਜਾਂਦਾ।
ਹਾਂ। ਚਲੋ ਠੀਕ ਹੈ।
ਉਹਨੇ ਕੋਈ ਜਿਹੜਾ ਕੋਈ ED ਦਾ ਕੋਈ ਆਰਟੀਕਲ ਹੈ ਉਹਦੇ ਤਹਿਤ ਉਹਨਾਂ ਨੇ ਸਮਨ ਕੱਟਿਆ, 9 ਸਮਨ ਲਏ ਉਹਨੇ। ਜਿਹੜਾ ਆਪ ਹੀ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੇ ਤੇ ਫਿਰ ਆਮ ਲੋਕ ਤਾਂ ਉਡਾਉਣਗੇ ਜੀ, ਫਿਰ ਸਮਨ ਲੈ ਲੈਂਦਾ ਤੇ ਫਿਰ ਜਾ ਵੜਦਾ। ਇਹਦਾ ਮਤਲਬ ਫਿਰ ਇਹ ਡਿਫਾਲਟਰ ਹੈ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਰੌਲਾ ਪਾਉਣ ਦੀ ਲੋੜ ਹੀ ਨਾ ਪੈਂਦੀ, ਜੇ ਆਪਾਂ ਸੱਚੇ ਸੀ ਤਾਂ ਪਹਿਲੇ ਸੰਮਣ ਤੇ ਹੀ ਪੇਸ਼ ਹੋਣਾ ਚਾਹੀਦਾ ਸੀ ਸੀਐਮ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ।
ਜਿਸ ਤਰ੍ਹਾਂ ਪਹਿਲਾਂ ਉਹ ਜੈਨ ਵਰਗੇ ਪੇਸ਼ ਹੋਏ ਆ ਤੇ ਸਿਸੋਦੀਆ ਤੇ ਜਾ ਵੜਦਾ, ਫਿਰ ਇੱਡੀ ਕਿੱਡੀ ਗੱਲ ਸੀ, ਜੇ ਤੋਂ ਡਰ ਕਾਹਦਾ ਸੀ?
ਹੂੰ। ਜੀ।
ਤੇ ਹੁਣ ਵੀ ਤੂੰ ਰੌਲਾ ਪਾ ਹੀ ਰਿਹਾ ਨਾ, ਹੁਣ ਵੀ ਤੁਸੀਂ ਪੰਜਾਬ ਤਪਾਤਾ। ਹੁਣ ਕੱਲ੍ਹ ਇੱਥੇ ਕੱਲ੍ਹ ਪ੍ਰੋਟੈਸਟ ਕਰੀ ਜਾਂਦੇ ਸੀ, ਮੈਂ ਇਹਨਾਂ ਦੇ ਨੁਕਤਾਚੀਨੀ ਕੀਤੀ ਸੀ ਵੀ ਇੱਥੇ ਪ੍ਰੋਟੈਸਟ ਕਰਨ ਦਾ ਕੀ ਫਾਇਦਾ, ਇੱਥੇ ਤੁਹਾਡੀ ਸਰਕਾਰ ਹੈ ਦਿੱਲੀ।
ਹੂੰ। ਤਾਂ ਇੱਥੇ ਕਿਹਨੂੰ ਦਿਖਾਉਂਦੇ ਆ ਪ੍ਰੋਟੈਸਟ ਕਰਕੇ?
ਉਹੀ ਤਾਂ ਮੈਂ ਕਹਿੰਦਾ ਵੀ ਇੱਥੇ ਬੈਰੀਕੇਡਿੰਗ ਤੋੜੀ ਜਾਂਦੇ ਹੋ, ਤੇ ਕਿਹਨੂੰ ਕਰ ਰਹੇ ਹੋ? ਉੱਥੇ ਜਾਓ ਦਿੱਲੀ, ਨਾਲੇ ਭਾਰ ਜੋਖੀ ਜਾਂਦੇ ਹੋ।
ਹੂੰ।
ਹਰਜੋਤ ਬੈਂਸ ਦਾ ਭਾਰ ਜੋਖਿਆ ਉਹਨਾਂ ਨੇ ਕੱਲ੍ਹ,
ਹੂੰ।
ਤੋਲੀ ਜਾਂਦੇ ਸੀ ਨਾ ਭਾਰ ਜੀ ਲੱਤਾਂ ਤੇ ਬਾਹਾਂ ਫੜ ਕੇ।
ਜੀ।
ਉਹ ਦਿੱਲੀ ਦੀ police ਹੈ ਤੇ ਨਾਲ ਉੱਥੇ ਪੈਰਾਮਿਲਟਰੀ, ਉੱਥੇ ਜਾਓ, ਉੱਥੇ ਨਾਲੇ ਭਾਰ, ਕਿਉਂਕਿ 2022 ਤੋਂ ਬਾਅਦ ਤੁਹਾਡਾ ਭਾਰ ਵੀ ਵਧਿਆ ਹੋਣਾ ਨਾ, ਪਹਿਲਾਂ ਘੱਟ ਸੀ।
ਹੂੰ।
MLA ਸਾਹਿਬਾਨਾਂ ਦਾ, ਤੇ ਉੱਥੇ ਨਾਲੇ ਭਾਰ ਵੀ ਤਲਾਓ।
ਚੌਧਰੀ ਸਾਹਿਬ, ਪੰਜਾਬ ਦੇ ਹਾਲਾਤ ਤੋਂ ਕੀ ਗੱਲ ਮਾਨ ਸਾਹਿਬ ਜਾਣੂ ਹੈ ਨਹੀਂ? ਅੱਜ ਕੀ ਹਾਲਾਤ ਪੰਜਾਬ ਦੇ ਹੋ ਰਹੇ ਨੇ? ਜੇ ਕੋਈ ਮੀਡੀਆ ਪਰਸਨ ਆਵਾਜ਼ ਚੁੱਕਦਾ ਤਾਂ ਕਿਤੇ ਨਾ ਕਿਤੇ ਉਹਦੇ ਵੀ ਵੈਰ ਪੈ ਜਾਂਦੇ ਨੇ ਇਹ ਲੋਕ, police ਵੀ ਵੈਰ ਪੈ ਜਾਂਦੀ ਹੈ, ਉੱਤੋਂ ਪੋਲੀਟੀਕਲ ਲੋਕ ਵੀ ਵੈਰ ਪੈ ਜਾਂਦੇ ਨੇ। ਫਿਰ ਇਹ ਸ਼ੀਸ਼ਾ ਕੌਣ ਦਿਖਾਊਗਾ ਚੌਧਰੀ ਸਾਹਿਬ? ਮਾਨ ਸਾਹਿਬ ਤੱਕ ਗੱਲ ਕਿਵੇਂ ਪਹੁੰਚੂਗੀ? ਜੇ ਉਹ ਗਰਾਊਂਡ ਲੈਵਲ ਤੇ ਚੈੱਕ ਕਰਨ ਆ ਕੇ ਅੱਜ ਜੋ ਹਾਲਾਤ ਨੇ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਕੀ ਕੁਝ ਹੋ ਰਿਹਾ
ਮਾਈਸਰਖਾਨੇ ਤੋਂ ਇੱਕ ਇਹਨਾਂ ਦਾ ਇੱਕ MLA ਹੈ ਜੀ, ਸੁਖਬੀਰ ਸਿੰਘ ਮਾਈਸਰਖਾਨਾ, ਉਹ ਕਹਿੰਦਾ ਵੀ ਮੇਰਾ ਤਾਂ ਤਰੀਕਾ ਹੀ ਇਹ ਹੈ।
ਜੀ।
ਉਹਨੇ ਫੋਨ ਤੇ ਹੱਥ ਮਾਰਿਆ, ਕਹਿੰਦਾ ਵੀਡੀਓ ਨਾ ਬਣਾਓ, ਪ੍ਰੈਸ ਵਾਲਿਆਂ ਨੂੰ ਕਹਿੰਦਾ ਵੀਡੀਓ ਨਾ ਬਣਾਓ।
ਹੂੰ
ਉਹ ਕਹਿੰਦਾ ਯਾਰ ਇਹ ਤੂੰ ਪ੍ਰੈਸ ਵਾਲਿਆਂ ਨੂੰ ਕੀ ਕਹਿ ਰਿਹਾ? ਉਹ ਕਹਿੰਦਾ ਮੇਰਾ ਤਰੀਕਾ ਹੀ ਇਹ ਹੈ। ਇਹ ਤਾਂ ਮਤਲਬ ਇਹ ਤਰੀਕੇ ਆ ਗਏ ਹੁਣ, ਇਹ ਭੁੱਲ ਗਏ ਸਾਰਾ ਕੁਝ, ਪਿਛਲਾ ਹਿਸਾਬ ਤਾਂ ਭੁੱਲ ਗਏ।
ਹੂੰ ਜੀ
ਇਹ ਤਾਂ ਮੀਡੀਆ ਤੇ ਵੀ ਉਹ ਕਰੀ ਜਾਂਦੇ ਆ, ਉਹਨਾਂ ਦੀ ਵੀ ਗਲਤ ਬੋਲੀ ਜਾਂਦੇ ਮੀਡੀਆ ਨੂੰ, ਵੀ ਮੀਡੀਆ ਨੂੰ ਨੇੜੇ ਨਹੀਂ ਆਉਣ ਦਿੰਦੇ। ਉਹੀ ਗੱਲ ਮੀਡੀਆ ਚਲਾ ਰਿਹਾ। ਮੀਡੀਆ ਵੀ ਮਕੂਲ ਜੀ, ਮੈਂ ਸਾਰੇ ਮੀਡੀਆ ਨੂੰ ਨਹੀਂ ਕਹਿੰਦਾ, ਕੁਝ ਮੀਡੀਆ ਵਿਕਾਊ ਵੀ ਹੋ ਚੁੱਕਿਆ।
ਜੀ।
ਜਿਹੜੇ ਮੇਨ ਚੈਨਲ ਹੈ ਨਾ, ਉਹ ਸਾਰੇ ਇਹਨਾਂ ਦੇ ਬਸ ਉਹ ਧੋਈ ਜਾਂਦੇ ਆ ਜਾ ਕੇ।
ਵੀ ਮਸਲੇ ਦੀ ਆਵਾਜ਼ ਹੀ ਨਹੀਂ ਚੁੱਕਦੇ, ਗੱਲ ਹੀ ਨਹੀਂ ਕਰਦੇ। ਕੀ ਗੱਲ, ਸਿਰਫ ਇੱਕ ਦੋ ਹੀ ਚੈਨਲ ਰਹਿ ਗਏ ਆ? ਸਾਰੇ ਚੈਨਲ ਨੇ, ਕੋਈ ਸੋਸ਼ਲ ਮੀਡੀਆ ਤੇ ਚਲਾ ਰਿਹਾ, ਕੋਈ ਵੱਡਾ ਚੈਨਲ ਚਲਾ ਰਿਹਾ। ਜਿੱਥੇ ਅੱਜ ਜੋ ਸਮਾਜ ਦੀਆਂ ਕੁਰੀਤੀਆਂ ਹੋ ਰਹੀਆਂ ਨੇ, ਉਹਨਾਂ ਨੂੰ ਉਜਾਗਰ ਕਰਨਾ ਸਾਡੀ ਡਿਊਟੀ ਬਣਦੀ ਹੈ। ਪਰ ਕਿਤੇ ਨਾ ਕਿਤੇ ਤੁਹਾਡੀ ਗੱਲ ਸਹੀ ਹੈ, ਉਹਨੂੰ ਉਜਾਗਰ ਸਹੀ ਤਰੀਕੇ ਨਾਲ ਕੀਤਾ ਨਹੀਂ ਜਾ ਰਿਹਾ। ਪਰ ਉਹ ਵੀ ਕਿਵੇਂ ਕਰਨ ਚੌਧਰੀ ਸਾਹਿਬ, ਡਰ ਵੀ ਬਹੁਤ ਹੈ, ਪਰਚਾ ਦੇ ਕੇ ਅੰਦਰ ਕਰ ਦੇਣਗੇ, ਬਦਨਾਮ ਕਰ ਦੇਣਗੇ, ਪੈਸੇ ਮੰਗਦਾ। ਅਕਸਰ ਮੀਡੀਆ ਨੂੰ ਪਹਿਲਾਂ ਹੀ ਬਦਨਾਮ ਕੀਤਾ ਜਾਂਦਾ ਵੀ ਬਲੈਕਮੇਲ ਕਰਦੇ ਨੇ। ਕੀ ਕਰੇ ਮੀਡੀਆ ਵੀ?
ਦੇਖੋ ਜੀ, ਜਿਹੜੇ MLA ਸਾਹਿਬ ਆ ਨਾ, ਪਹਿਲਾਂ ਸ਼ਿਕਲੇ ਪਾਏ ਹੋਏ ਆ, ਤਾਂ ਬੋਲਦੇ ਨਹੀਂ। ਸਾਡੇ ਵਾਲੇ ਤਾਂ ਜਮਾਂ ਹੀ ਨਹੀਂ ਬੋਲਦੇ ਜੀ। SC ਦੇ 34 35 ਗੂੰਗੇ ਬਣਾਏ ਆ ਨਾ, ਉਹ ਤਾਂ ਜਮਾਂ ਜੇ ਇੱਕ ਦੋ ਬੋਲਦੇ ਆ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਵੀ ਬੋਲਣਾ ਕੀ।
ਹੂੰ
ਉਹ ਤੁਹਾਡਾ ਦੇਵਮਾਨ ਜਾਂ ਇੱਕ ਨਾਭੇ ਵਾਲਾ, ਲੈ ਉਹ ਗਾਂ ਨੂੰ ਰਾਸ਼ਟਰਪਤੀ ਦੱਸੀ ਜਾਂਦਾ ਤੇਰਾ
ਹੂੰ ਚੌਧਰੀ ਸਾਹਿਬ, ਕਿਸ ਤਰ੍ਹਾਂ ਮਤਲਬ ਕਿਵੇਂ ਇਹਨਾਂ ਦਾ ਮਜ਼ਾਕ ਬਣ ਰਿਹਾ ਹੈ, ਕਿਸ ਤਰ੍ਹਾਂ ਇਹ ਮਤਲਬ ਕਰੈਕਟਰ ਤੋਂ ਗਿਰ ਰਹੇ ਨੇ।
ਉਹ ਰਾਸ਼ਟਰਪਤੀ, ਗਾਂ ਨੂੰ ਰਾਸ਼ਟਰਪਤੀ।
ਮੈਂ ਤਾਂ ਕਮਾਲ ਦੀ ਗੱਲ ਹੈ। ਸੋਚ ਸਮਝ ਕੇ ਬੋਲਣਾ ਚਾਹੀਦਾ, ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਨੇ। ਜਦੋਂ ਬੰਦਾ ਇਸ ਲਾਈਨ 'ਚ ਆਉਂਦਾ, ਉਹ ਆਪਣੇ ਲੋਕਾਂ ਨੂੰ ਰੀਪ੍ਰੈਜ਼ੈਂਟ ਕਰਦਾ, ਆਪਣੇ ਹਲਕੇ ਨੂੰ ਰੀਪ੍ਰੈਜ਼ੈਂਟ ਕਰਦਾ, ਪਰ ਇਹ ਕਿੱਧਰ ਕੀ ਕਰ ਰਹੇ ਨੇ? ਹਾਲਾਤ ਨਹੀਂ ਸਹੀ ਹੈਗੇ ਪੰਜਾਬ ਦੇ ਇਸ ਟਾਈਮ।
ਉਹ ਦੇਖੋ ਜੀ, MLA ਦਾ ਤਾਂ ਮਾੜਾ ਹਾਲ ਹੈ। ਇਹਨਾਂ ਨੂੰ ਨਾ ਅਸਲ ਪਤਾ ਹੀ ਨਹੀਂ ਗਾ, ਇਹਨਾਂ ਨੂੰ ਨਾ ਐਕਸਪੀਰੀਅੰਸ ਹੈ ਨਹੀਂ।
ਹੂੰ
ਹੁਣ ਗਾਂਹ ਇਹਨਾਂ ਨੇ ਆਉਣਾ ਨਹੀਂ, ਐਕਸਪੀਰੀਅੰਸ ਕਿੱਥੋਂ ਬਣਾਉਣਗੇ?
ਹੂੰ
ਹੁਣ ਉਹ ਅਨਮੋਲ ਗਗਨ ਮਾਨ ਆ ਬੀਬਾ ਜੀ, ਉਹ ਹੁਣ ਜਾਲ ਵਿਛਾਈ ਜਾਂਦੀ ਹੈ, ਕਹਿੰਦੀ ਵੀ ਨਹਿਰਾਂ ਦਾ ਜਾਲ ਵਿਛਾ ਦਿੱਤੇ ਪੰਜਾਬ ਦੇ।
ਪਹਿਲਾਂ 5 ਮਿੰਟ 'ਚ MSP ਵੀ ਦੇ ਰਹੀ ਸੀ।
ਹਾਂ, ਹੁਣ ਫਸਲਾਂ ਤੇ ਉਹ ਤਾਂ ਸਬਜ਼ੀਆਂ ਤੇ ਵੀ ਦੇ ਗਈ ਸੀ MSP। ਇਹਨਾਂ ਨੂੰ ਪਤਾ ਹੀ ਨਹੀਂ ਹੈ ਜੀ, ਕੱਖ ਨਹੀਂ ਪਤਾ, ਬਸ ਕੈਮਰਿਆਂ ਤੇ ਆਉਣ ਵਾਲੇ ਆ।
ਪਾਤੜਾਂ ਦੇ ਜਿਹੜੇ MLA ਸਾਹਿਬ ਸੀ, ਸ਼ੁਰੂ ਦੇ ਵਿੱਚ ਉਹਨਾਂ ਨੇ ਪੋਸਟਮਾਰਟਮ ਕਰਾਤਾ ਸੀ, ਜਿਹੜਾ ਮੁਲਾਜ਼ਾ ਹੋਣਾ ਸੀ ਕਿਸੇ ਡਾਕਟਰ ਦਾ, ਉਹ ਕਹਿੰਦੇ ਵੀ ਇਹਦਾ ਪੋਸਟਮਾਰਟਮ ਕਰਾਓ। ਫੋਨ ਤੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਸ਼ੁਰੂ ਸ਼ੁਰੂ ਦੇ ਵਿੱਚ।
ਮੈਂ ਉਹੀ ਕਹਿੰਦਾ ਜੀ, ਇਹਨਾਂ ਨੂੰ ਪਤਾ ਹੀ ਕੱਖ ਨਹੀਂਗਾ।
ਕੁਲਵੰਤ ਬਾਜੀਗਰ। ਉਸ ਤੋਂ ਬਾਅਦ ਕੋਈ ਉਸ ਮਸਲੇ ਦੇ ਉੱਤੇ ਅਸੀਂ ਉਹਨੂੰ ਕਿੰਨੇ ਵਾਰੀ ਕਾਲ ਕੀਤਾ ਵੀ ਤੇਰੇ ਏਰੀਏ 'ਚ ਵੀ ਦੇਹ ਵਪਾਰ ਦਾ ਧੰਦਾ ਚੱਲਦਾ ਹੈ, ਤਾਂ ਉਹ ਕਹਿੰਦਾ ਮੈਂ ਆਈਜੀ ਨੂੰ ਵੀ ਕਹਿਤਾ, ਐਸਐਸਪੀ ਨੂੰ ਵੀ ਕਹਿਤਾ, ਪਰ ਉਹ ਬੰਦ ਨਹੀਂ ਹੋਇਆ ਕੰਮ ਉਹਨਾਂ ਤੋਂ। ਹੁਣ ਇਹਦਾ ਮਤਲਬ ਆਈਜੀ ਐਸਐਸਪੀ ਉਹਦੀ ਸੁਣਦੇ ਨਹੀਂ, ਜਾਂ ਉਹਨੂੰ ਕਿਸੇ ਗਿਣਤੀ 'ਚ ਨਹੀਂ ਗਿਣਦੇ ਹੈਗੇ, ਜਾਂ ਮਿਲੀ ਭੁਗਤ ਹੈ, ਕੀ ਹੋ ਰਿਹਾ ਸਾਰਾ ਕੁਝ?
ਦੇਖੋ ਜੀ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਗਾ। ਇਹ ਸਾਰਾ ਡਿਪਾਰਟਮੈਂਟ ਵੀ ਉਹੋ ਜਿਹਾ ਹੋਇਆ ਪਿਆ, ਪਾਣੀ 'ਚ ਡਾਂਗਾ, MLA ਤੇ ਮਿਨਿਸਟਰ ਤਾਂ ਇਹਨਾਂ ਦੇ ਪਾਣੀ 'ਚ ਡਾਂਗਾ ਮਾਰੀ ਜਾਂਦੇ ਆ। ਉਹ ਕੱਲ ਮੈਂ ਅਮਰ ਅਰੋੜਾ ਜੀ ਦਾ ਇੱਕ ਬਿਆਨ ਸੁਣ ਰਿਹਾ ਸੀ, ਉਹ ਬੈਠਾ ਕਰੀ ਜਾਂਦਾ ਸੀ ਪਿੰਡ ਦੇ ਵਿੱਚ, ਕਹਿੰਦੇ ਜੇ ਸਾਡੀ ਦਾਰੂ ਦਾ ਭਰਿਆ ਕੋਈ ਤਾਂ ਫਿਰ ਦੱਸੋ ਸਾਡੀ ਜ਼ਿੰਮੇਵਾਰੀ ਹੈ।
ਹੂੰ ਹੂੰ
ਤੇ ਇਹ ਜ਼ਿੰਮੇਵਾਰੀ ਕਿਹਦੀ ਹੈ ਜਿਹੜੇ 2 ਨੰਬਰ ਦੀ ਸ਼ਰਾਬ ਵੜ ਰਹੀ ਹੈ? ਇਹ ਵੀ ਜ਼ਿੰਮੇਵਾਰੀ ਤੁਹਾਡੀ ਹੈ।
ਤੇ ਫਿਰ ਇਹ ਅਕਾਲੀਆਂ ਨੂੰ ਸਮਾ ਦਿਓ ਸਰਕਾਰ ਜਾਂ ਕਾਂਗਰਸੀਆਂ ਨੂੰ ਸਮਾ ਦਿਓ ਸਰਕਾਰ, ਫਿਰ ਜੇ ਤੁਹਾਡੀ ਜ਼ਿੰਮੇਵਾਰੀ ਨਹੀਂ। ਤੁਹਾਡੀ ਸਰਕਾਰ ਦੇ ਵਿੱਚ ਜ਼ਹਿਰੀਲੀ ਦਾਰੂ ਵਿਕ ਰਹੀ ਹੈ। ਜਦੋਂ ਪਹਿਲਾਂ ਕਾਂਗਰਸ ਵੇਲੇ ਵਿਕਦੀ ਸੀ ਤਾਂ ਕਿਵੇਂ ਮੁੱਦੇ ਚੱਕਦੇ ਸੀ ਇਹੀ ਚੀਮਾ ਸਾਹਿਬ, ਇਹੀ ਮਾਨ ਸਾਹਿਬ, ਤੇ ਅੱਜ ਇਹਨਾਂ ਦੀ ਸਰਕਾਰ 'ਚ ਇਹ ਕੁਝ ਹੋ ਗਿਆ, ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ। ਇੱਕ ਪਾਸੇ ਮਾਨ ਸਾਹਿਬ ਅੱਜ ਕਹਿੰਦੇ ਵੀ ਹਾਂ ਇਹ ਬਹੁਤ ਵੱਡਾ ਗਲਤ ਕਦਮ ਉੱਠਿਆ, ਬਹੁਤ ਗਲਤ ਹੋਇਆ, ਮੈਂ ਹਮਦਰਦੀ ਪ੍ਰਗਟਾਉਣਾ, ਬੱਚੇ ਵੀ ਪੜ੍ਹਾਊਂਗਾ, ਸਾਰਾ ਕੁਝ ਕਰੂੰਗਾ, ਪਰ ਕਿਤੇ ਨਾ ਕਿਤੇ ਹਲੇ ਵੀ ਲੱਗਦਾ ਲੋਕ ਉਹਨਾਂ ਤੋਂ ਵੀ ਨਾ ਖੁਸ਼ ਨੇ।
ਆਹੋ, ਉਹੀ ਤਾਂ ਗੱਲ ਹੈ। ਦੇਖੋ ਜੀ, ਜੇਕਰ ਮਾਨ ਸਾਹਿਬ ਨੇ ਕੋਈ ਐਲਾਨ ਕਰਨਾ ਸੀ ਨਾ, ਇੱਥੇ ਮੌਕੇ ਤੇ ਕਰ ਜਾਂਦਾ, ਠੀਕ ਹੈ ਜੀ।
ਹੂੰ ਹੂੰ
ਹੁਣ ਤਾਂ ਉਹ ਗੋਂਗਲੂਆਂ ਤੋਂ ਮਿੱਟੀ ਝਾੜਨਗੇ ਜੀ, ਕਿਸੇ ਨੇ ਕੁਝ ਨਹੀਂ ਦੇਣਾ ਇੱਥੇ, ਕਿਉਂਕਿ ਮਸਲਾ ਆ ਗਿਆ ਮਜ਼ਦੂਰ ਦਾ, ਕਿਉਂਕਿ ਮਜ਼ਦੂਰ ਹੈ ਇਹ।
ਹੂੰ ਹੂੰ
ਜੇਕਰ ਹੁੰਦੇ ਨਾ ਉਧਰ ਜਿਵੇਂ ਉਹ ਚੁੱਪ ਕਰ ਬੰਦਾ ਹੋਇਆ ਸੀ, ਤੇ ਇਹਨੇ ਇੱਥੇ ਐਲਾਨ ਕਰ ਜਾਣਾ ਸੀ, ਇਹਨੇ ਕਿਸੇ ਨੇ ਕੁਝ ਨਹੀਂ ਦੇਣਾ, ਬਸ ਇੱਥੇ ਸਾਰਾ ਕੁਝ ਠੱਪ ਹੋ ਕੇ ਬਹਿ ਜਾਣਾ ਜੀ, ਮਾੜਾ ਮੋਟਾ ਕਰਕੇ ਬਸ ਖੁਲਾਸਾ ਦੇ ਦੇਣਗੇ ਇਹਨਾਂ ਨੂੰ।
ਜੀ,
ਪਰ ਮਜ਼ਦੂਰਾਂ ਦੇ ਜਿਹਨਾਂ ਦੇ 70 ਵਿਸ਼ੇ ਉਹਨਾਂ ਨੂੰ ਪੁੱਛੋ ਉਹਨਾਂ ਦਾ ਕੀ ਹਾਲ ਹੈ।
ਫਿਰ ਇਹਨਾਂ ਦੇ ਮਗਰ ਕੌਣ ਖੜੂਗਾ ਜੀ ਚੌਧਰੀ ਸਾਹਿਬ, ਕੌਣ ਖੜੂਗਾ?
ਆਹ ਦੇਖ ਲਓ ਜੀ, 24 ਦੇ ਵਿੱਚ ਪਤਾ ਲੱਗ ਜੂ ਕੌਣ ਖੜਦਾ ਜੀ, ਫਿਰ ਹੁਣ ਪਤਾ ਲੱਗ ਹੀ ਜਾਣਾ ਇਹਨਾਂ ਦਾ ਹਿਸਾਬ ਕਿਤਾਬ ਦਾ ਕਿੰਨੇ ਕੁ ਪਾਣੀ ਦੇ ਵਿੱਚ।
92 ਚੋਂ 30-32 ਐਸਸੀ ਸਮਾਜ ਦੇ ਨੇ, ਐਸਸੀ ਬੀਸੀ MLA ਨੇ, ਜਦੋਂ ਉਹਨਾਂ ਨਾਲ ਕੋਈ ਕੁਰੀਤੀ ਹੁੰਦੀ ਆ ਰੌਲਾ ਪਾਉਂਦੇ ਨੇ ਵੀ ਸਾਡੇ ਮਗਰ ਸਮਾਜ ਗੱਲ ਨਹੀਂ ਕਰਦਾ। ਅੱਜ ਸਮਾਜ ਨਾਲ ਇਹ ਧੱਕਾ ਹੋ ਰਹੇ ਨੇ ਤਾਂ ਅੱਜ ਕੋਈ ਬੋਲਦਾ ਨਹੀਂ।
ਬਿਲਕੁਲ ਜੀ, ਉਹਨਾਂ ਦੇ ਤਾਂ ਪਤਾ ਨੀ ਕੀ ਛਿੱਕਲੇ ਪਾਏ ਐਸਸੀ ਵਾਲਿਆਂ ਨੇ, ਤਾਂ ਬਿਲਕੁਲ ਹੀ ਖਤਮ ਹੋ ਗਏ, ਉਹ ਤਾਂ ਬੋਲਦੇ ਹੀ ਨਹੀਂ ਜੀ। ਜਿਹੜੇ ਮਰਜ਼ੀ ਮਸਲੇ ਤੇ ਦੇਖ ਲਓ, ਉਹਨਾਂ ਨੇ ਮਜ਼ਦੂਰਾਂ ਵਾਲੇ ਮਸਲੇ ਤੇ ਤਾਂ ਕੋਈ ਬਿਆਨ ਹੀ ਨਹੀਂ ਆਉਂਦਾ। ਫਿਰ ਉਹਨੇ ਤੁਹਾਡੇ ਤੇ ਯਾਰ ਤੁਹਾਡੇ ਤੋਂ ਬੋੜੇ ਤੇ ਲਾਉਣਾ ਸੀ ਯਾਰ, ਆਹ ਹੁਣ ਆ ਜਾਓ ਤੁਸੀਂ ਹਲਕਿਆਂ ਦੇ ਵਿੱਚ, ਆ ਵੜੋ ਹਲਕਿਆਂ ਦੇ ਵਿੱਚ, ਇਹਨਾਂ ਦੀ ਹੁਣ ਵੇਖੋ ਇਹਨਾਂ ਦੀ ਖਿੱਚਤਾਣ ਕਿਵੇਂ ਹਲਕਿਆਂ ਦੇ ਵਿੱਚ ਹੁੰਦੀ ਹੈ।
ਜੀ ਚੌਧਰੀ ਸਾਹਿਬ, ਗੱਲਬਾਤ ਕਰਨ ਲਈ ਸ਼ੁਕਰੀਆ ਜੀ। ਪੂਰੇ ਮਸਲੇ ਤੇ ਗੱਲਬਾਤ ਕਰ ਰਹੇ ਸੀ ਚੌਧਰੀ ਕਿਸ਼ਨ ਲਾਲ, ਜਿਨ੍ਹਾਂ ਨੇ ਕਿਹਾ ਇਹ ਮਜ਼ਦੂਰ ਵਰਗ ਨਾਲ ਸੰਬੰਧਿਤ ਲੋਕ ਨੇ, ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਚੁੱਕਣੀ। ਸ਼ੁਭਕਰਨ ਦੀ ਜਿਹੜੀ ਉੱਥੇ ਮੌਤ ਹੋਈ ਸੀ, 1 ਕਰੋੜ ਰੁਪਈਆ ਤੇ ਪਰਿਵਾਰ ਦੇ ਵਿੱਚੋਂ ਇੱਕ ਨੂੰ ਨੌਕਰੀ, ਬਹੁਤ ਚੰਗੀ ਗੱਲ ਹੈ, ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਆ, ਪਰ ਇਹਨਾਂ ਦੀ ਵੀ ਬਾਂਹ ਫੜੀ ਜਾਵੇ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਨਵੇਂ ਕੰਮ ਸ਼ੁਰੂ ਹੋ ਗਏ ਨੇ, ਜਿਹੜੇ ਪਹਿਲਾਂ ਚੱਲਦੇ ਸੀ ਦੜੇ ਸੱਟੇ ਵਾਲੇ ਉਹ ਵੀ ਸ਼ੁਰੂ ਹੋ ਗਿਆ ਕੰਮ, ਦੇਹ ਵਪਾਰ ਦੇ ਅੱਡੇ ਵੀ ਚੱਲ ਰਹੇ ਨੇ, ਸ਼ਰਾਬ ਵੀ ਚੱਲ ਰਹੀ ਹੈ, ਮਾਈਨਿੰਗ ਵੀ ਚੱਲ ਰਹੀ ਹੈ। ਜਦੋਂ ਕੋਈ ਆਵਾਜ਼ ਚੁੱਕਦਾ ਤਾਂ ਉਹਦਾ ਗਲਾ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦ ਤੱਕ ਅਸੀਂ ਆਵਾਜ਼ ਨਹੀਂ ਚੁੱਕਾਂਗੇ ਤਾਂ ਸਮਾਜ ਦੇ ਵਿੱਚ ਸੁਧਾਰ ਕਿਵੇਂ ਆਊਗਾ? ਇਹ ਗੱਲਾਂ ਜੋ ਵੀ ਅੱਗੇ ਕੁਰੀਤੀਆਂ ਸਮਾਜ ਦੀਆਂ ਹੋਣਗੀਆਂ ਨਸ਼ਰ ਕਰਦੇ ਰਹਾਂਗੇ ਤੇ ਮਾਨ ਸਾਹਿਬ ਤੱਕ ਪਹੁੰਚਾਉਣਾ ਸਾਡੀ ਡਿਊਟੀ ਹੈ, ਸਰਕਾਰ ਦੇ ਕੰਨਾਂ ਤੇ ਪਹੁੰਚਾਉਣਾ ਸਾਡੀ ਡਿਊਟੀ ਹੈ। ਦੇਖਦੇ ਰਹੋ ਸ਼ਬਦਾਂ ਦੀ ਤਾਕਤ, The Aone Media.